ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਉੱਤੇ ਅੱਜ ਛੱਬੀ ਜਨਵਰੀ ਮੌਕੇ ਦੇਸ਼ ਭਰ ਦੇ ਵਿੱਚ ਟਰੈਕਟਰ ਮਾਰਚ ਕੀਤੇ ਜਾਣ ਦਾ ਐਲਾਨ ਕੀਤਾ ਗਿਆ ਸੀ, ਜਿਸ ਤਹਿਤ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀ ਅਗਵਾਈ ਹੇਠ ਟਰੈਕਟਰ ਮਾਰਚ ਸਮਰਾਲਾ ਵਿਖੇ ਕੱਢਿਆ ਗਿਆ। ਇਹ ਟਰੈਕਟਰ ਮਾਰਚ ਸਮਰਾਲਾ ਦੇ ਮਾਲਵਾ ਕਾਲਜ ਬੋਂਦਲੀ ਤੋਂ ਸ਼ੁਰੂ ਹੋ ਕੇ ਐਸਡੀਐਮ ਦਫ਼ਤਰ ਮੇਨ ਚੌਂਕ ਸਮਰਾਲਾ ਵਿੱਚ ਜਾ ਕੇ ਖਤਮ ਹੋਇਆ। ਇਸ ਟਰੈਕਟਰ ਮਾਰਚ ਦੇ ਵਿੱਚ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਟਰੈਕਟਰ ਸ਼ਾਮਲ ਹੋਏ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ!
ਟਰੈਕਟਰ ਮਾਰਚ ਕਰ ਰਹੇ ਨੇ, ਕਿਤੇ ਮੋਟਰਸਾਈਕਲਾਂ ਨਾਲ ਮਾਰਚ ਕਰ ਰਹੇ ਨੇ, ਕਿਤੇ ਗੱਡੀਆਂ ਨਾਲ ਮਾਰਚ ਕਰ ਰਹੇ ਨੇ। ਅੱਜ ਸਾਰੇ ਦੇਸ਼ ਦੇ ਘੱਟੋ ਘੱਟ ਪੰਜ ਸੌ ਜ਼ਿਲ੍ਹਿਆਂ 'ਚ ਇਸ ਤਰ੍ਹਾਂ ਦੇ ਮਾਰਚ ਹੋਣਗੇ। ਪੰਜਾਬ ਵਿੱਚ ਤਾਂ ਘੱਟੋ ਘੱਟ ਸੱਤ ਸੱਤ ਅੱਠ ਅੱਠ ਜਗ੍ਹਾ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਮਾਰਚ ਹੋਣਗੇ। ਔਰ ਅ, ਅਸਲ ਲੜਾਈ ਜਿਹੜੀ ਹੈ, ਕੇਂਦਰ ਸਰਕਾਰ ਕਾਰਪੋਰੇਟ ਦਾ ਖਹਿੜਾ ਨਹੀਂ ਛੱਡਦੀ। ਅਸੀਂ ਜਿਹੜੇ ਤਿੰਨ ਕਾਨੂੰਨ ਵਾਪਸ ਕਰਵਾ ਕੇ ਆਏ ਸੀ ਦਿੱਲੀ ਵੀਹ ਇੱਕੀ ਦੇ ਮੋਰਚੇ 'ਚ, ਉਹਨਾਂ ਨੂੰ ਟੇਢੇ ਢੰਗ ਨਾਲ ਲਾਗੂ ਕਰਨ ਵਾਸਤੇ ਉਹਨਾਂ ਨੇ ਇੱਕ ਮਾਰਕੀਟਿੰਗ ਦਾ ਖਰੜਾ ਨਵਾਂ ਜਾਰੀ ਕਰ ਦਿੱਤਾ ਹੈ। ਇੱਥੇ ਕਿਸਾਨ ਅੰਦੋਲਨ ਚੱਲ ਰਿਹਾ ਇੱਕ ਸਾਲ ਤੋਂ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ। ਐਮਐਸਪੀ ਦੀ ਗ- ਗਰੰਟੀ ਦਾ ਕਾਨੂੰਨ ਹੈ, ਅ, ਕਿਸਾਨਾਂ ਦੇ ਕਰਜ਼ਾ ਮਾਫੀ ਦੀ ਗੱਲ ਹੈ। ਇਹਨਾਂ ਮੰਗਾਂ ਤੇ ਅ, ਸਾਰੇ ਦੇਸ਼ ਦਾ ਕਿਸਾਨ ਇਕਮੁੱਠ ਹੋ ਗਿਆ ਔਰ ਸਰਕਾਰ ਆਪਣਾ ਤਾਕਤ ਦਾ ਮੁਜ਼ਾਹਰਾ ਕਰ ਰਹੀ ਹੈ ਉੱਥੇ ਤੇ ਦੇਸ਼ ਦਾ ਕਿਸਾਨ ਇੱਕ ਪਾਸੇ ਖੜਾ ਹੋ ਗਿਆ। ਦੇਖਾਂਗੇ ਮੈਦਾਨ 'ਚ ਹੁਣ ਕੌਣ ਜਿੱਤਦਾ ਹੈ। ਜਿੰਨੀ ਦੇਰ ਤੱਕ ਕਾਰਪੋਰੇਟਸ ਦਾ ਖਹਿੜਾ ਇਹ ਸਰਕਾਰ ਨਹੀਂ ਛੱਡੇਗੀ, ਉਦੋਂ ਤੱਕ ਇਹ ਅੰਦੋਲਨ ਜਾਰੀ ਰਹੇਗਾ। ਲੋਕਾਂ ਤੋਂ ਬਿਨਾਂ ਸਰਕਾਰ ਕੁਝ ਨਹੀਂ ਹੁੰਦੀ। ਅੱਜ ਵੱਡਾ ਤਬਕਾ ਦੇਸ਼ ਦਾ ਇੱਕ ਕਿਸਾਨ, ਔਰ ਇਹ ਵੀ ਸਮਝਣਾ ਚਾਹੀਦਾ ਜਿਹੜੇ ਦੂਜੇ ਵਰਗ ਨੇ ਉਹਨਾਂ ਨੂੰ, ਕਿਸਾਨਾਂ ਦਾ ਅੰਦੋਲਨ ਇੱਕ ਕੰਧ ਹੈ ਸਰਕਾਰ ਦੇ ਸਾਹਮਣੇ। ਜੇ ਕੰਧ ਟੁੱਟ ਗਈ ਆ, ਦੁਕਾਨ ਜਿਹੜੇ ਦੁਕਾਨਦਾਰ ਵੀਰ ਸਾਡੇ ਬੈਠੇ ਨੇ, ਵਪਾਰੀ ਬੈਠੇ ਨੇ, ਇਹਨਾਂ ਨੂੰ ਤਾਂ ਉਹਨਾਂ ਨੇ ਇੱਕ ਦਿਹਾੜੀ ਵਿੱਚ ਕਾਬੂ ਕਰ ਲੈਣਾ। ਵੱਡੇ ਵੱਡੇ ਮਾਲ ਖੋਲ ਕੇ ਸਾਰਾ ਕੁਝ ਕਾਰਪੋਰੇਟ ਦੇ ਹਵਾਲੇ ਕਰ ਦੇਣਾ, ਨਾ ਕੋਈ ਦੁਕਾਨ ਬਚੇਗੀ, ਨਾ ਕੋਈ ਵਪਾਰੀ ਬਚੇਗਾ। ਇਸ ਲਈ ਕਿਸਾਨ ਅੰਦੋਲਨ ਦਾ ਸਭ ਨੂੰ ਸਾਥ ਦੇਣਾ ਚਾਹੀਦਾ ਹੈ। ਮੇਰੀ ਇੱਕ ਤਾਂ ਸਾਰੇ ਭਰਾਵਾਂ ਨੂੰ ਬੇਨਤੀ ਹੈ ਇਹਨੂੰ, ਜਦੋਂ ਤੁਸੀਂ ਇਹ ਕਹਿੰਦੇ ਹੋ ਜੀ ਕਿਸਾਨ ਤਾਂ ਰੋਜ਼ ਮੋਰਚਾ ਲਾ ਕੇ ਬਹਿ ਜਾਂਦੇ ਨੇ, ਫਿਰ ਤੁਸੀਂ ਭੁੱਲ ਜਾਂਦੇ ਹੋ ਵੀ ਇਹ ਤਾਂ ਤੁਹਾਡੀ ਮਦਦ ਤੇ ਖੜੇ ਨੇ, ਇਹ ਤਾਂ ਤੁਹਾਡੀ ਇੱਕ ਕੰਧ ਹੈ ਤੇ ਜੇ ਇਹ ਟੁੱਟ ਗਈ ਕੰਧ ਤਾਂ ਦੇਸ਼ ਵਿੱਚ ਕੁਝ ਨਹੀਂ ਰਹਿਣਾ, ਸਾਰਾ ਕੁਝ ਕਾਰਪੋਰੇਟ ਦੇ ਹੱਥਾਂ 'ਚ ਚਲਾ ਜਾਏਗਾ। ਇਹ ਸਾਰੇ ਦੇਸ਼ ਵਿੱਚ ਇਹ ਅੱਜ ਅ, ਕਿਸਾਨ ਕਿਸਾਨੀ ਨੇ ਇੱਕ ਕਰਵਟ ਲਈ ਹੈ। ਕਿਸਾਨ ਕਿਸਾਨਾਂ ਨੇ, ਮਜ਼ਦੂਰਾਂ ਨੇ, ਮਿਹਨਤਕਸ਼ ਲੋਕਾਂ ਨੇ, ਸਾਰਿਆਂ ਨੇ ਅੱਜ ਸਾਰੇ ਦੇਸ਼ ਵਿੱਚ ਵਿਰੋਧ ਕਰਨਾ ਸ਼ੁਰੂ ਕੀਤਾ ਹੈ ਔਰ ਇਹਦੇ ਨਤੀਜੇ ਸਾਰਥਕ ਨਿਕਲਣਗੇ, ਸਰਕਾਰ ਨੂੰ ਝੁਕਣਾ ਪਏਗਾ।
ਸੁਖਵਿੰਦਰ ਸਿੰਘ, ਮੀਤ ਪ੍ਰਧਾਨ ਪੰਜਾਬ ਬੀਕੇਯੂ ਰਾਜੇਵਾਲ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ?
ਜਿਹੜਾ ਅੱਜ ਆਹ ਟਰੈਕਟਰ ਮਾਰਚ ਹੈ, ਜਿਹੜੇ ਇਹ ਬਿੱਲ ਅੱਗੇ ਸੈਂਟਰ ਸਰਕਾਰ ਲਿਆਈ ਤੀ, ਜਿਹਦੀ ਰਿਪੀਲ ਕਰਕੇ ਆਪਾਂ ਅੱਗੇ ਉੱਥੇ ਸਾਲ ਬੈਠ ਕੇ ਰਿਪੀਲ ਕਰਾ ਕੇ ਆਪਾਂ ਮੁੜੇ ਤੀ, ਹੁਣ ਅੱਜ ਸੈਂਟਰ ਸਰਕਾਰ ਫੇਰ ਉਹੀ ਕਾਨੂੰਨ ਸਟੇਟ ਤੋਂ ਲਾਗੂ ਕਰਾਉਣਾ ਚਾਹੁੰਦੀ ਹੈ। ਜਿਹੜਾ ਉਹਦਾ ਖਰੜਾ ਉਹਨਾਂ ਨੇ ਭੇਜਿਆ ਵੀ ਸਟੇਟਾਂ ਨੂੰ ਇਹ ਦਿਓ ਵੀ ਇਹ ਲਾਗੂ ਹੋਣ ਦੁਬਾਰਾ, ਅਸੀਂ ਉਹਦੇ ਇਹ ਵਿਰੋਧ 'ਚ ਦੇਸ਼ ਭਰ 'ਚ ਐਸਕੇਐਮ ਦੀ ਕਾਲ ਤੇ ਅੱਜ ਇਹ ਪ੍ਰੋਟੈਸਟ ਕਰ ਰਹੇ ਹਾਂ।
ਮੰਗਾਂ ਦੀ ਗੱਲ ਕਰੀਏ, ਮੰਗਾਂ ਕਿਹੜੀਆਂ ਕਿਹੜੀਆਂ ਲੈ ਕੇ ਜਾ ਰਹੇ ਹੋ?
ਨਹੀਂ, ਮੰਗਾਂ ਇਹ ਤਾਂ ਇਹ 'ਚ ਸਾਰੀਆਂ ਹੀ ਨੇ, ਐਮਐਸਪੀ ਆ, ਹੋਰ ਆ, ਮਤਲਬ ਅ- ਅੱਜ ਤਾਂ ਇਹ ਖਰੜੇ ਦੀ ਆ, ਜਿਹੜਾ ਉਹਨਾਂ ਨੇ ਖਰੜਾ ਜਿਹੜਾ ਉਹ ਭੇਜਿਆ ਸਟੇਟਾਂ ਨੂੰ ਵੀ ਤੁਸੀਂ ਇਹ ਇਹਨੂੰ ਦੇਖੋ, ਇਹਨੂੰ ਵਾਚੋ, ਇਹਨੂੰ ਲਾਗੂ ਕਰੋ। ਮਤਲਬ ਇਹ ਅਗਲਾ ਸਟੈਪ ਹੈ, ਇੱਕ ਟੀਕਾ ਲਾ ਕੇ ਦੇਖਿਆ, ਟੀਕੇ ਦਾ ਰਿਐਕਸ਼ਨ ਹੈ ਇਹ ਸਾਰਾ। ਜਿਹੜਾ ਕਿਸਾਨੀ ਅੱਜ ਉਰੇ ਖੜੀ ਹੈ ਦੇਸ਼ ਭਰ 'ਚ, ਮਤਲਬ ਹਰੇਕ 'ਚ, ਆਪਾਂ ਉਰੇ ਸਮਰਾਲੇ 'ਚ ਖੜੇ ਆ, ਇਹ ਹਰੇਕ ਸਾਰੇ ਦੇਸ਼ 'ਚ ਇਹਦਾ ਪੂਰਾ ਵਿਰੋਧ ਹੋ ਰਿਹਾ, ਜੋ ਇਹਨੇ ਮੋਦੀ ਸਰਕਾਰ ਨੇ ਟੇਢੇ ਵਿੰਗੇ ਢੰਗਾਂ ਨਾਲ ਜੋ ਇਹ ਕਰ ਰਹੀ ਹੈ। ਉਹ ਚਾਲਾਂ ਤੋਂ ਐਸਕੇਐਮ ਸੁਚੇਤ ਆ, ਐਸਕੇਐਮ ਦੇ ਆਗੂ ਸੁਚੇਤ ਨੇ, ਜੋ ਦਿਸ਼ਾ ਨਿਰਦੇਸ਼ ਅੱਗੇ ਨੂੰ ਵੀ ਦਿਆ ਕਰਨਗੇ ਉਹਨਾਂ ਤੇ ਅਸੀਂ ਫੁੱਲ ਚਾੜਾਂਗੇ।
ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜੀ, ਜ਼ਿਲ੍ਹਾ ਪ੍ਰਧਾਨ ਮਨਜੀਤ ਸਿੰਘ ਢੀਂਡਸਾ।
ਅੱਜ ਉਹ ਆਯੋਜਨ ਕੀਤਾ ਗਿਆ ਟਰੈਕਟਰ ਮਾਰਚ, ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਟਰੈਕਟਰ ਮਾਰਚ ਤਾਂ ਅੱਜ ਸਰਕਾਰ ਦੇ ਕੰਨ ਖੋਲ੍ਹਣ ਖਾਤਰੇ ਕਰਿਆ। ਇਹ ਸਰਕਾਰ ਕਹਿੰਦੀ ਆ ਵੀ ਇਹਨਾਂ ਨੇ ਪੁੱਛ ਕੇ ਬੰਦੇ ਨੇ ਵੀ ਇਹ ਅੱਜ ਇਹ ਦਿਖਾਉਣ ਨੂੰ ਇਹ ਆ ਵੀ ਆਹ ਦੇਖੋ, ਕਿਸਾਨ ਯੂਨੀਅਨਾਂ ਦੇ ਸੱਦੇ ਤੇ ਸੰਯੁਕਤ ਮੋਰਚੇ ਦੇ ਵੀ ਪਬਲਿਕ ਇੱਕ ਆਉਂਦੀ ਆ, ਲੋੜ ਪਈ ਤੇ ਇਦੋਂ ਵੀ ਦੋ ਦਿਨ ਦੁੱਗਣੀ ਰਾਤ ਚੌਗੁਣੀ, ਜਿਵੇਂ ਕਹਿੰਦੇ ਤਰੱਕੀ ਹੁੰਦੀ ਆ, ਕਿਸਾਨ ਸੜਕਾਂ ਤੇ ਆਉਂਦੇ ਨੇ। ਵੀ ਇਹ ਜਿਹੜੇ ਇਹਨਾਂ ਨੇ ਖੇਤੀ ਕਾਨੂੰਨ ਦੁਬਾਰਾ ਲਾ ਰਹੇ ਨੇ, ਸਟੇਟ ਸਰਕਾਰ ਨੂੰ ਔਰ ਸੈਂਟਰ ਸਰਕਾਰ ਨੂੰ ਮਜਬੂਰ ਕਰਨ ਲਈ ਵੀ ਉਹ ਆਪਣੇ ਵਾਪਸ ਲੈਣ, ਸਟੇਟ ਸਰਕਾਰ ਇਹਨੂੰ ਉਹਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਆਪਣਾ ਖਾਰਜ ਕਰੇ।
ਗੱਲ ਕਰੀਏ ਟਰੈਕਟਰਾਂ ਦੀ ਤਾਂ ਅੱਜ ਟਰੈਕਟਰ ਆ ਜਿਹੜਾ ਕਿੰਨਾ ਕੁ ਗਿਣਤੀ ਦੇ ਵਿੱਚ ਹੈ ਜਿਹੜਾ ਕਿਸਾਨ ਨਿਕਲੇ ਆ ਸੜਕਾਂ ਤੇ?
ਤਕਰੀਬਨ ਇੱਥੇ ਇੱਥੇ ਸਮਰਾਲੇ 'ਚ ਮੇਰਾ ਖਿਆਲ ਹੋਊਗਾ ਪੰਜ ਸੌ ਦੇ ਕਰੀਬ ਟਰੈਕਟਰ ਹੋਊਗਾ ਜੀ। ਇਹ ਤੋਂ ਵੱਧੇ ਹੋ ਸਕਦਾ, ਘੱਟ ਨਹੀਂ, ਗਿਣਤੀ ਦਾ ਕਰੀ ਨਹੀਂ, ਜਾਣੀ ਮੋਟੇ ਮੋਟੇ ਇੰਨੇ ਕੁ ਹੈਗੇ ਨੇ ਆਪਣੀਆਂ ਤਹਿਸੀਲਾਂ ਦੇ ਵਿੱਚ।
ਕੀ ਲੱਗਦਾ ਕੀ ਲੱਗਦਾ ਵੀ ਜਿਹੜੇ ਟਰੈਕਟਰ ਮਾਰਚ ਕੱਢੇ ਜਾ ਰਹੇ, ਇੱਕ ਜੇ- ਜੇ ਸਰਕਾਰਾਂ ਨੂੰ ਕੋਈ ਅਸਰ ਹੋਊਗਾ ਇਹਦਾ?
ਹੋਊਗਾ ਜੀ, ਲਾ ਕੇ ਹਟਾਂਗੇ। ਜਿਹੜੀ ਕਹਿੰਦੇ ਨੇ ਵੀ ਇਹਨਾਂ ਨਾਲ ਨਹੀਂ ਬੰਦੇ, ਇਹੀ ਦੱਸਣ ਖਾਤਰ ਆ, ਹੋਰ ਇਹ ਗੱਲ ਨਹੀਂ ਹੈਗੀ ਵੀ ਲੋਕਾਂ ਨੂੰ ਦਿਖਾਉਣਾ। ਇਹ ਸਰਕਾਰ ਲਈ ਕੰਨ ਖੋਲ੍ਹਣ ਖਾਤਰ ਨੂੰ ਦਿਖਾਉਣ ਖਾਤਰ ਆ ਵੀ ਇੱਕ ਸੱਦੇ ਦੇ ਉੱਤੇ ਕਿਸਾਨ ਮਜ਼ਦੂਰ ਇਕੱਠੇ ਹੁੰਦੇ ਨੇ।
ਠੀਕ ਹੈ ਜੀ। ਨਾਮ ਤੇ ਯੂਨੀਅਨ ਦਾ ਨਾਮ ਦੱਸੋ।
ਮੈਂ ਨਾ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਕਾਦੀਆਂ ਲੁਧਿਆਣਾ।
ਅੱਜ ਜੋ ਮਾਰਚ ਕੱਢ ਰਹੇ ਹੋ, ਕੀ ਹੈ ਸਾਰਾ ਪ੍ਰੋਗਰਾਮ?
ਇਹ ਸਾਡੇ ਸੰਯੁਕਤ ਮੋਰਚੇ ਦੀ ਕਾਲ ਆ ਜੀ। ਜੋ ਆਪਣੇ ਖੇਤੀ ਕਾਨੂੰਨ ਨੇ ਉਹਨਾਂ ਦੇ ਜਿਹੜੇ ਉਹਨਾਂ ਨੇ ਹੁਣ ਤੱਕ ਲਾਗੂ ਨਹੀਂ ਕਰੇ, ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਪੂਰੇ ਭਾਰਤ ਦੇ ਵਿੱਚ ਛੱਬੀ ਜਨਵਰੀ ਦੇ ਦਿਨ ਦੇ ਉੱਤੇ ਅਸੀਂ ਇੱਕ ਸਰਕਾਰ ਨੂੰ ਮੈਸੇਜ ਦੇਣ ਲਈ ਆਪਣਾ ਮਾਰਚ ਕਰ ਰਹੇ ਹਾਂ। ਟਰੈਕਟਰਾਂ ਤੇ ਤਿਰੰਗੇ ਝੰਡੇ ਲਾ ਕੇ ਤੇ ਆਪਣੇ ਜਥੇਬੰਦੀਆਂ ਦੇ ਝੰਡੇ ਲਾ ਕੇ ਪੂਰੇ ਆਪਣੇ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਕਸਬਿਆਂ ਦੇ ਵਿੱਚ, ਜਿੱਥੇ-ਜਿੱਥੇ ਜਗ੍ਹਾ ਵਾ ਉੱਥੇ ਅਸੀਂ ਆਪਣਾ ਇਹ ਅ, ਰੋਸ ਮਾਰਚ ਕਰ ਰਹੇ
ਕਿੱਥੋਂ ਤੋਂ ਕਿੱਥੇ ਤੱਕ ਚੱਲਣਾ?
ਹਾਂ। ਅਸੀਂ ਇੱਥੋਂ ਮਾਲਵਾ ਕਾਲਜ ਤੋਂ ਲੈ ਕੇ ਆਪਣੇ ਐਸਡੀਐਮ ਦਫ਼ਤਰ ਸਮਰਾਲਾ ਤੱਕ ਜਾਵਾਂਗੇ।
ਆ ਜਾਮ ਲੱਗਿਆ ਹੋਇਆ, ਤੁਸੀਂ ਇਕੱਲੇ ਆ ਜਾਓ।